ਪਿਆਰੇ ਸਾਥੀਓ, ਤੁਸੀਂ ਸੁਣ ਰਹੇ ਹੋ Punjabi Alfaaz Vechar channel ਦੇ ਮਾਧਿਅਮ ਦੇ ਨਾਲ। ਅੱਜ ਇੱਕ ਬਹੁਤ ਹੀ ਬਹੁਮੁੱਲੀ ਜਾਣਕਾਰੀ ਦੇ ਰੂਪ ਦੇ ਵਿੱਚ ਇੱਕ ਕਹਾਣੀ ਤੁਹਾਡੇ ਰੂਬਰੂ ਕਰ ਰਿਹਾ ਕਿ ਹੱਸ ਕੇ ਮਿਲਣ ਦਾ ਅਸਰ ਕੀ ਹੁੰਦਾ ਹੈ। ਉਸ ਤੋਂ ਪਹਿਲਾਂ ਕਿ ਤੁਸੀਂ ਇਸ ਕਹਾਣੀ ਦੇ ਵਿੱਚ ਖੁੱਭ ਜਾਵੋ, ਰੁੱਝ ਜਾਵੋ, ਤੇ ਉਸ ਤੋਂ ਪਹਿਲਾਂ ਮੇਰਾ ਚੈਨਲ ਜਿਹੜਾ ਆ Punjabi Alfaaz Vechar channel ਜ਼ਰੂਰ ਸਬਸਕ੍ਰਾਈਬ ਕਰੋ ਤੇ ਸ਼ੇਅਰ ਜ਼ਰੂਰ ਕਰੋ। ਬਹੁਤ ਬਹੁਤ ਧੰਨਵਾਦ ਹੋਏਗਾ ਤੁਹਾਡਾ। ਕਹਾਣੀ ਇਸ ਤਰ੍ਹਾਂ ਸ਼ੁਰੂ ਹੁੰਦੀ ਹੈ ਜੋ ਜੀਵਨ ਵਿੱਚ ਤੁਹਾਡੇ ਬਹੁਤ ਤਬਦੀਲੀ ਲੈ ਕੇ ਆਏਗੀ। ਕਹਿੰਦੇ ਇੱਕ ਆਦਮੀ ਬਰਫ਼ ਬਣਾਉਣ ਵਾਲੀ ਕੰਪਨੀ ਵਿੱਚ ਕੰਮ ਕਰਦਾ ਸੀ। ਇੱਕ ਦਿਨ ਕਾਰਖਾਨਾ ਬੰਦ ਹੋਣ ਲੱਗਾ ਤੋਂ ਪਹਿਲਾਂ ਹੀ ਇਕੱਲਾ ਫਰੀਜ਼ਰ ਵਾਲੇ ਕਮਰੇ ਦਾ ਚੱਕਰ ਲਾਉਣ ਗਿਆ ਤਾਂ ਭੁਲੇਖੇ ਦੇ ਨਾਲ ਦਰਵਾਜ਼ਾ ਉਹਦਾ ਬੰਦ ਹੋ ਗਿਆ ਅਤੇ ਉਹ ਅੰਦਰ ਬਰਫ਼ ਵਾਲੇ ਹਿੱਸੇ ਵਿੱਚ ਹੀ ਫਸ ਗਿਆ। ਛੁੱਟੀ ਦਾ ਸਮਾਂ ਸੀ ਅਤੇ ਲੋਕ ਘਰ ਜਾ ਰਹੇ ਸਨ। ਕਿਸੇ ਨੇ ਵੀ ਧਿਆਨ ਨਾ ਦਿੱਤਾ ਕਿ ਕੋਈ ਅੰਦਰ ਫਸ ਗਿਆ ਹੈ। ਉਹ ਸਮਝ ਗਿਆ ਕਿ 2-3 ਘੰਟਿਆਂ ਬਾਅਦ ਉਸ ਦਾ ਸਰੀਰ ਬਰਫ਼ ਬਣ ਜਾਵੇਗਾ। ਹੁਣ ਜਦੋਂ ਮੌਤ ਸਾਹਮਣੇ ਨਜ਼ਰ ਆਉਣ ਲੱਗੀ ਤਾਂ ਉਹ ਰੱਬ ਨੂੰ ਸੱਚੇ ਮਨ ਦੇ ਨਾਲ ਯਾਦ ਕਰਨ ਲੱਗਾ ਅਤੇ ਕਹਿਣ ਲੱਗਾ, ਰੱਬਾ, ਮੈਨੂੰ ਇੱਥੋਂ ਬਾਹਰ ਕੱਢ, ਮੈਂ ਪੂਰੀ ਉਮਰ ਤੇਰਾ ਉਪਕਾਰ ਯਾਦ ਰੱਖਾਂਗਾ। ਇੰਨਾ ਕਹਿੰਦੇ ਕਹਿੰਦੇ ਉਸ ਦੀਆਂ ਅੱਖਾਂ ਦੇ ਵਿੱਚੋਂ ਅੱਥਰੂ ਨਿਕਲਣ ਲੱਗੇ ਤੇ ਇੱਕ ਘੰਟਾ ਹੀ ਬੀਤਿਆ ਸੀ ਕਿ ਅਚਾਨਕ ਫਰੀਜ਼ਰ ਰੂਮ ਵਿੱਚ ਖਟ-ਖਟ ਦੀ ਆਵਾਜ਼ ਹੋਈ। ਦਰਵਾਜ਼ਾ ਖੁੱਲ੍ਹਿਆ, ਚੌਂਕੀਦਾਰ ਭੱਜਦਾ ਹੋਇਆ ਆਇਆ। ਉਸ ਨੇ ਆਦਮੀ ਨੂੰ ਚੁੱਕ ਕੇ ਬਾਹਰ ਕੱਢਿਆ ਅਤੇ ਗਰਮ ਹੀਟਰ ਦੇ ਕੋਲ ਲੈ ਗਿਆ। ਉਸ ਦੀ ਹਾਲਤ ਕੁਝ ਦੇਰ ਬਾਅਦ ਠੀਕ ਹੋਈ ਤਾਂ ਉਸ ਨੇ ਚੌਂਕੀਦਾਰ ਨੂੰ ਪੁੱਛਿਆ, ਤੁਸੀਂ ਅੰਦਰ ਕਿਵੇਂ ਆਏ? ਚੌਂਕੀਦਾਰ ਬੋਲਿਆ, ਸਾਹਿਬ, ਮੈਂ ਪਿਛਲੇ 20 ਸਾਲ ਤੋਂ ਇੱਥੇ ਕੰਮ ਕਰ ਰਿਹਾ ਹਾਂ। ਕਾਰਖਾਨੇ ਦੇ ਵਿੱਚ ਕੰਮ ਕਰਦਿਆਂ ਹਰ ਰੋਜ਼ ਸੈਂਕੜੇ ਮਜ਼ਦੂਰਾਂ ਦੇ ਅਫਸਰ ਕਾਰਖਾਨੇ ਵਿੱਚ ਆਉਂਦੇ ਹਨ, ਪਰ ਤੁਸੀਂ ਉਹਨਾਂ ਲੋਕਾਂ ਵਿੱਚ ਹੋ ਜੋ ਜਦੋਂ ਵੀ ਕਾਰਖਾਨੇ ਵਿੱਚ ਆਉਂਦੇ ਜਾਂਦੇ ਹੋ ਤਾਂ ਮੈਨੂੰ ਹੱਸ ਕੇ ਮਿਲਦੇ ਹੋ। ਤੁਹਾਡਾ ਇਸ ਢੰਗ ਨਾਲ ਮਿਲਣਾ ਮੇਰੀ ਸਾਰੇ ਦਿਨ ਦੀ ਥਕਾਵਟ ਦੂਰ ਕਰ ਦਿੰਦਾ ਹੈ, ਜਦੋਂ ਕਿ ਅਕਸਰ ਲੋਕ ਮੇਰੇ ਲਾਗਿਓਂ ਇੰਜ ਲੰਘ ਜਾਂਦੇ ਨੇ ਜਿਵੇਂ ਮੈਂ ਇੱਥੇ ਦਾ ਹੀ ਨਾ ਹੋਵਾਂ। ਅੱਜ ਹਰ ਦਿਨ ਵਾਂਗ ਮੈਂ ਤੁਹਾਨੂੰ ਜਾਣ ਵੇਲੇ ਤਾਂ ਮਿਲਿਆ, ਪਰ ਜਦੋਂ ਵਾਪਸੀ ਵਿੱਚ ਜ਼ਿਆਦਾ ਦੇਰ ਹੋ ਗਈ ਅਤੇ ਤੁਸੀਂ ਬਾਹਰ ਨਹੀਂ ਆਏ ਤਾਂ ਮੈਂ ਤੁਹਾਨੂੰ ਲੱਭਣ ਚੱਲ ਪਿਆ ਕਿ ਕਿਤੇ ਤੁਸੀਂ ਕਿਸੇ ਮੁਸ਼ਕਲ ਵਿੱਚ ਤਾਂ ਨਹੀਂ ਫਸ ਗਏ। ਮੌਤ ਦੇ ਮੂੰਹ ਚੋਂ ਬਾਹਰ ਆਇਆ ਉਹ ਆਦਮੀ ਹੈਰਾਨ ਹੋ ਗਿਆ। ਕਿਸੇ ਨੂੰ ਹੱਸ ਕੇ ਮਿਲਣ ਵਰਗੇ ਛੋਟੇ ਕੰਮ ਕਾਰਨ ਅੱਜ ਉਸ ਦੀ ਜਾਨ ਬਚ ਚੁੱਕੀ ਸੀ। ਵੀਰੋ, ਤੁਸੀਂ ਇਸ ਤਰ੍ਹਾਂ ਦੇ ਨਵੇਂ ਕਿੱਸੇ ਸੁਣਨ ਵਾਸਤੇ Punjabi Alfaaz Vechar channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਜੁੜੇ ਰਹੋ। ਮਨੁੱਖਤਾ ਤੇ ਲੋੜਵੰਦਾਂ ਦੀ ਮਦਦ ਕਰਦੇ ਰਿਹਾ ਕਰੋ। ਬਹੁਤ ਬਹੁਤ ਧੰਨਵਾਦ। ਮੈਂ ਤੁਹਾਡੇ ਵਾਸਤੇ ਹੋਰ ਵੀ ਨਵੇਂ ਇਹੋ ਜਿਹੇ ਗਿਆਨ ਭਰਪੂਰ ਕਿੱਸੇ ਲੈ ਕੇ ਆਉਂਦਾ ਰਹਾਂਗਾ। ਬਹੁਤ ਬਹੁਤ।